ਬਿੱਟੂ ਜੀ ਜੀ B J P join ਕਰ ਗਏ।
ਅੱਜ ਟੀਟੂ ਬਾਣੀਏ ਦਾ ਸਿਆਸਤ ਤੋਂ ਮੋਹ ਭੰਗ ਹੋ ਗਿਆ ਤੇ ਟੀਟੂ ਬਾਣੀਏ ਨੂੰ ਪਤਾ ਲੱਗ ਗਿਆ ਵੀ ਲੀਡਰ ਜਿਹੜੇ ਹੈਗੇ ਆ ਉਹ ਵੋਟਾਂ ਵਾਸਤੇ ਕੁਝ ਵੀ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ। ਪਾਰਟੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕੋਈ ਮਾੜੀ ਨਹੀਂ ਹੁੰਦੀ ਗਾ, ਪਾਰਟੀ ਦੇ ਵਿਚਲੇ ਬੰਦੇ ਮਾੜੇ ਹੁੰਦੇ ਆ, ਪਰ ਜਿਹੜੀ ਕਾਂਗਰਸ ਪਾਰਟੀ ਨੇ Ravneet Singh Bittu ਨੂੰ ਇੰਨਾ ਮਾਣ ਸਤਿਕਾਰ ਦਿੱਤਾ, ਇੰਨਾ ਲਾਡ ਪਿਆਰ ਦਿੱਤਾ ਤੇ ਇੰਨੇ ਯਾਨੀ ਅਹੁਦੇ ਦਿੱਤੇ, ਉਸ ਪਾਰਟੀ ਨੂੰ ਅੱਜ ਅਲਵਿਦਾ ਕਹਿ ਕੇ ਰਵਨੀਤ ਬਿੱਟੂ ਜੀ B J P ਵਿੱਚ ਜਾ ਵੜੇ ਗਾ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਵੀ ਕਾਂਗਰਸ ਪਾਰਟੀ ਇੱਕ ਡੁੱਬਦੀ ਜਿਹੜੀ ਹੈਗੀ ਆ, ਇੱਕ ਨਦੀ ਹੈਗੀ ਆ ਡੁੱਬਦੀ ਦਾ। ਪਰ ਜਦੋਂ ਪਾਰਟੀ ਵਿੱਚ ਖਾਧਾ ਪੀਤਾ ਹੋਵੇ, ਪਾਰਟੀ ਨੇ ਮਾਣ ਸਤਿਕਾਰ ਦਿੱਤਾ ਹੋਵੇ, ਉਹਦੀ ਡੁੱਬਦੀ ਬੇੜੀ ਦੇਖ ਜਦੋਂ ਲੀਡਰ B J P ਵੱਲ ਭੱਜਦੇ ਆ ਜਾਂ ਚੜ੍ਹਦੇ ਵੱਲ ਭੱਜਦੇ ਆ, ਤਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਵਾ ਵੀ ਸਿਆਸੀ ਜਿਹੜੇ ਲੋਕ ਹੈਗੇ ਆ ਉਹ ਬਹੁਤ ਕੁਝ ਕਰ ਸਕਦੇ ਆ। ਤੇ ਅੱਜ ਟੀਟੂ ਬਾਣੀਆ ਇਹਦੇ ਗਲੀਸ ਕਰਨ ਗਿਆ ਸੀਗਾ ਗੋਡਿਆਂ ਤੇ, ਵੀ ਗਲੀਸ ਕਰਦਾ ਵਾ ਵੀ ਰਵਨੀਤ ਬਿੱਟੂ ਕੰਮ ਕਰੂਗਾ, ਪਰ ਉਹ ਸਾਡਾ ਕੀਤਾ ਗਰੀਸ ਉਹ ਗਲਤ ਲਾ ਬੈਠੇ ਤੇ ਰਵਨੀਤ ਬਿੱਟੂ ਜੀ ਗਲਤ ਕੰਮ ਕਰ ਬੈਠੇ। ਅੱਜ ਮੇਰਾ ਮਨ, ਮੈਂ ਲੋਕਾਂ ਨੂੰ ਬੜਾ ਹਸਾਇਆ ਵਾ, ਅੱਜ ਟੀਟੂ ਬਾਣੀ ਦਾ ਮਨ ਬੜਾ ਉਦਾਸ ਆ, ਬਾਹਲਾ ਨਹੀਂ ਕਹਿੰਦਾ ਮੈਂ ਦੋਸਤੋ। Thank you, ਮਿਹਰਬਾਨੀ, ਸ਼ੁਕਰੀਆ।
ਬਿੱਟੂ ਜੀ ਜੀ B J P join ਕਰ ਗਏ।
ਅੱਜ ਟੀਟੂ ਬਾਣੀਏ ਦਾ ਸਿਆਸਤ ਤੋਂ ਮੋਹ ਭੰਗ ਹੋ ਗਿਆ ਤੇ ਟੀਟੂ ਬਾਣੀਏ ਨੂੰ ਪਤਾ ਲੱਗ ਗਿਆ ਵੀ ਲੀਡਰ ਜਿਹੜੇ ਹੈਗੇ ਆ ਉਹ ਵੋਟਾਂ ਵਾਸਤੇ ਕੁਝ ਵੀ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ। ਪਾਰਟੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕੋਈ ਮਾੜੀ ਨਹੀਂ ਹੁੰਦੀ ਗਾ, ਪਾਰਟੀ ਦੇ ਵਿਚਲੇ ਬੰਦੇ ਮਾੜੇ ਹੁੰਦੇ ਆ, ਪਰ ਜਿਹੜੀ ਕਾਂਗਰਸ ਪਾਰਟੀ ਨੇ Ravneet Singh Bittu ਨੂੰ ਇੰਨਾ ਮਾਣ ਸਤਿਕਾਰ ਦਿੱਤਾ, ਇੰਨਾ ਲਾਡ ਪਿਆਰ ਦਿੱਤਾ ਤੇ ਇੰਨੇ ਯਾਨੀ ਅਹੁਦੇ ਦਿੱਤੇ, ਉਸ ਪਾਰਟੀ ਨੂੰ ਅੱਜ ਅਲਵਿਦਾ ਕਹਿ ਕੇ ਰਵਨੀਤ ਬਿੱਟੂ ਜੀ B J P ਵਿੱਚ ਜਾ ਵੜੇ ਗਾ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਵੀ ਕਾਂਗਰਸ ਪਾਰਟੀ ਇੱਕ ਡੁੱਬਦੀ ਜਿਹੜੀ ਹੈਗੀ ਆ, ਇੱਕ ਨਦੀ ਹੈਗੀ ਆ ਡੁੱਬਦੀ ਦਾ। ਪਰ ਜਦੋਂ ਪਾਰਟੀ ਵਿੱਚ ਖਾਧਾ ਪੀਤਾ ਹੋਵੇ, ਪਾਰਟੀ ਨੇ ਮਾਣ ਸਤਿਕਾਰ ਦਿੱਤਾ ਹੋਵੇ, ਉਹਦੀ ਡੁੱਬਦੀ ਬੇੜੀ ਦੇਖ ਜਦੋਂ ਲੀਡਰ B J P ਵੱਲ ਭੱਜਦੇ ਆ ਜਾਂ ਚੜ੍ਹਦੇ ਵੱਲ ਨਹੀਂ ਭੱਜਦੇ ਆ। ਤਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਵਾ ਵੀ ਸਿਆਸੀ ਜਿਹੜੇ ਲੋਕ ਹੈਗੇ ਆ, ਉਹ ਬਹੁਤ ਕੁਝ ਕਰ ਸਕਦੇ ਆ। ਤੇ ਅੱਜ ਟੀਟੂ ਬਾਣੀਆ ਇਹਦੇ ਗਲੀਸ ਕਰਨ ਗਿਆ ਸੀਗਾ ਗੋਡਿਆਂ ਦੇ, ਬਈ ਗਲੀਸ ਕਰਦਾ ਵਾ ਵੀ ਰਵਨੀਤ ਬਿੱਟੂ ਕੰਮ ਕਰੂਗਾ, ਪਰ ਉਹ ਸਾਡਾ ਕੀਤਾ ਗਰੀਸ ਉਹ ਗਲਤ ਲਾ ਬੈਠੇ ਤੇ ਰਵਨੀਤ ਬਿੱਟੂ ਜੀ ਗਲਤ ਕੰਮ ਕਰ ਬੈਠੇ। ਅੱਜ ਮੇਰਾ ਮਨ, ਮੈਂ ਲੋਕਾਂ ਨੂੰ ਬੜਾ ਹਸਾਇਆ ਵਾ, ਅੱਜ ਟੀਟੂ ਬਾਣੀ ਦਾ ਮਨ ਬੜਾ ਉਦਾਸ ਆ। ਬਾਹਲਾ ਨਹੀਂ ਕਹਿੰਦਾ ਮੈਂ ਦੋਸਤੋ, thank you, ਮਿਹਰਬਾਨੀ, ਸ਼ੁਕਰੀਆ।